ਅੱਜ ਕੱਲ੍ਹ ਪੰਜਾਬ ਦੇ ਵਿੱਚ ਇੱਕ ਮੁੱਦਾ ਬਹੁਤ ਹੀ ਜ਼ਿਆਦਾ ਗਰਮਾਇਆ ਹੋਇਆ ਹੈ। ਇਹ ਮੁੱਦਾ ਹੈ ਬੁੱਢੇ ਨਾਲੇ ਨੂੰ ਲੈ ਕੇ। ਬੀਤੇ ਦਿਨ ਜਿੱਥੇ ਲੁਧਿਆਣਾ ਦੇ ਵਿੱਚ ਬੁੱਢੇ ਨਾਲੇ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਲੋਕ ਬੰਨ ਲਗਾਉਣ ਲਈ ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਕੋਲੇ ਪੁੱਜੇ, ਉੱਥੇ ਹੀ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਵੀ ਮੌਜੂਦ ਸਨ, ਜਿੱਥੇ ਉਹਨਾਂ ਨੇ ਉਹਨਾਂ ਨੂੰ ਰੋਕਿਆ ਤੇ ਬੈਰੀਕੇਡਿੰਗ ਕੀਤੀ। ਇਹਨਾਂ ਲੋਕਾਂ ਦਾ ਇੱਕੋ ਹੀ ਕਹਿਣਾ ਸੀ ਕਿ ਬੁੱਢੇ ਨਾਲੇ ਦਾ ਜੋ ਪਾਣੀ ਹੈ, ਉਹ ਡਾਈਂਗ ਇੰਡਸਟਰੀ ਦੇ ਕਰਕੇ ਖਰਾਬ ਹੋ ਰਿਹਾ ਹੈ। ਉਧਰ ਦੂਜੇ ਪਾਸੇ ਡਾਈਂਗ ਇੰਡਸਟਰੀ ਨੇ ਵੀ ਇੱਕ ਵੱਡਾ ਇਕੱਠ ਕੀਤਾ, ਜਿੱਥੇ ਉਹਨਾਂ ਦਾ ਕਹਿਣਾ ਸੀ ਕਿ ਇਹ ਇਕੱਠ ਸਾਡੇ ਉਹਨਾਂ ਵੀਰਾਂ ਨੂੰ ਨਹੀਂ ਦਿਖਾਉਣ ਲਈ ਜਾਂ ਉਹਨਾਂ ਦੇ ਉਲਟ ਨਹੀਂ, ਸਗੋਂ ਅਸੀਂ ਉਹਨਾਂ ਨੂੰ ਇਹ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਡਾਈਂਗ ਇਹਨਾਂ ਮਜ਼ਦੂਰਾਂ ਦੀ ਰੋਟੀ ਹੈ। ਇਹ ਮਜ਼ਦੂਰ ਡਾਈਂਗ ਫੈਕਟਰੀਆਂ ਦੇ ਵਿੱਚ ਕੰਮ ਕਰਕੇ ਆਪਣੀ ਰੋਜੀ ਰੋਟੀ ਖਾਂਦੇ ਹਨ ਅਤੇ ਉਹਨਾਂ ਨੇ ਨਾਲ ਕਿਹਾ ਕਿ ਸਾਡੀਆਂ ਇੰਡਸਟਰੀਆਂ, ਜੋ ਕਿ ਪੰਜਾਬ ਲੁਧਿਆਣਾ ਦੀ ਹੱਬ ਹੈ, ਉਹਨਾਂ ਦੇ ਵਿੱਚ ਲਗਾਤਾਰ ਟਰੀਟਮੈਂਟ ਪਲਾਂਟ ਲੱਗੇ ਹੋਏ ਹਨ, ਪਾਣੀ ਸਾਫ਼ ਹੋ ਕੇ ਅੱਗੇ ਜਾਂਦਾ ਹੈ। ਅਸੀਂ ਲੋਕਾਂ ਨੂੰ ਜਾਗਰੂਕ ਕਰਨ ਲਈ ਅੱਜ ਇਕੱਠੇ ਹੋਏ ਹਾਂ। ਕੀ ਕਹਿਣਾ ਹੈ ਇਸ ਮੌਕੇ ਤੇ ਡਾਈਂਗ ਮਾਲਕਾਂ ਦਾ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਅਤੇ ਸੁਣਦੇ ਹਾਂ ਉਹਨਾਂ ਦਾ ਪੱਖ।
ਜੀ ਸਰ, ਜਿਹੜਾ ਅੱਜ ਮੋਰਚਾ ਕਾਲੇ ਪਾਣੀ ਦਾ ਜਿਹੜਾ ਤਿੰਨ ਤਰੀਕ ਨੂੰ ਕਾਲ ਦਿੱਤੀ ਗਈ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਕਾਲਾ ਪਾਣੀ ਮੋਰਚੇ ਨੇ ਜਿਹੜੀ ਕਾਲ ਦਿੱਤੀ ਸੀਗੀ, ਅਸੀਂ ਜਿਹੜੇ ਡਾਈਂਗ ਇੰਡਸਟਰੀ ਦੇ ਆਊਟਲੈਟ ਆ, ਸੀਟੀਬੀ ਦੇ ਆਊਟਲੈਟ, ਉਹ ਬੰਦ ਕਰਨੇ ਆ, ਕਿਉਂਕਿ ਉਹ ਲੋਕਾਂ ਨੂੰ ਨਾ ਗੁੰਮਰਾਹ ਕਰਦੇ ਰਹੇ ਪਿੰਡਾਂ 'ਚ ਜਾ ਕੇ ਕਿ ਇਹ ਅਨਟਰੀਟਡ ਪਾਣੀ ਜਿਹੜਾ ਵਾ ਬੁੱਢੇ ਨਾਲੇ 'ਚ ਪਾ ਰਿਹਾ। ਜਦੋਂ ਕਿ ਮੈਂ ਦੱਸਣਾ ਚਾਹੁੰਦਾ ਕਿ ਸਾਡਾ ਤਿੰਨ ਸੌ ਕਰੋੜ ਰੁਪਏ ਦੇ ਪ੍ਰੋਜੈਕਟ ਲੱਗੇ ਜਿਹੜੇ ਸੀਟੀਬੀ, ਜਿਹ 'ਚ ਢਾਈ ਸੌ ਕਰੋੜ ਰੁਪਇਆ ਇੰਡਸਟਰੀ ਨੇ ਆਪ ਇਨਵੈਸਟ ਕੀਤਾ ਤੇ ਪੰਜਾਹ ਕਰੋੜ ਰੁਪਏ ਦੇ ਕਰੀਬ ਜਿਹੜੀ ਸਾਨੂੰ ਸਬਸਿਡੀ ਮਿਲੀ। ਜੇ ਮੈਂ ਆਪਣੀ ਇਕੱਲੀ ਇੰਡਸਟਰੀ ਦੀ ਗੱਲ ਕਰਾਂ, ਮੈਂ ਇੱਕ ਮੈਂਬਰ ਆ ਉਹਦਾ ਇੰਡਸਟਰੀ ਦਾ, ਜਦੋਂ ਕਿ ਸੈਂਕੜੇ ਮੈਂਬਰ ਆ ਸੀਟੀਬੀ ਨਾਲ ਜਿਹੜੇ ਜੁੜੇ ਹੋਏ ਆ। ਔਰ ਮੈਂ ਡੇਢ ਕਰੋੜ ਰੁਪਇਆ ਆਪਣੇ ਇਨਵੈਸਟ ਕੀਤਾ, ਆਪਣੀ ਜੇਬ ਚੋਂ ਇਨਵੈਸਟ ਕੀਤਾ ਇਹ ਪਲਾਂਟ ਲੱਗਣ ਵਾਸਤੇ, ਔਰ ਸਾਢੇ ਚਾਰ ਲੱਖ ਰੁਪਇਆ ਮਹੀਨੇ ਦਾ ਮੈਂ ਬਿੱਲ ਦੇ ਰਿਹਾ ਪਾਣੀ ਸਾਫ਼ ਹੋਣ ਵਾਸਤੇ। ਔਰ ਜਿਹੜਾ ਅਸੀਂ ਸਾਢੇ ਚਾਰ ਲੱਖ ਰੁਪਇਆ ਮਹੀਨੇ ਦਾ bill ਦੇ ਰਹੇ ਆ, ਕੀ ਉਹ ਲੱਗਦਾ ਲੈ ਵੀ ਅਸੀਂ ਅਨਟਰੀਟਡ ਪਾਣੀ ਪੈਣ ਦੇਵਾਂਗੇ?
Check one, check play.
ਸਾਡੀ ਵੀ ਜ਼ਿੰਮੇਵਾਰੀ ਬਣਦੀ ਆ, ਜੇ ਸਾਢੇ ਚਾਰ ਲੱਖ ਰੁਪਇਆ ਬਿੱਲ ਦਿੰਦੇ ਆ ਤਾਂ ਸਹੀ ਟਰੀਟ ਕਰਕੇ ਪਾਣੀ ਸਾਡੇ ਜਿਹੜੇ ਜੰਤਰ ਲੱਗੇ ਉਹ ਪਾਣ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਸੀਟੀਪੀ ਆ, ਇਹਨੂੰ ਹਰ ਹਫਤੇ ਦਸ ਦਿਨ ਬਾਅਦ ਸਰਪ੍ਰਾਈਜ਼ ਵਿਜ਼ਿਟ ਹੁੰਦੀ ਆ, ਜਿਹੜੀ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਸਟਾਫ ਆ ਕੇ ਇਹਦੀ ਚੈਕਿੰਗ ਕਰਦੇ ਆ। ਔਰ ਇਹਦੀ ਜਿਹੜੀ ਲੈਬੋਰਟਰੀ ਜਾ ਕੇ ਰਿਪੋਰਟਾਂ ਜਿਹੜੀਆਂ ਉਹ ਨਾਰਮਲ ਆਉਂਦੀਆਂ, ਤਾਂ ਹੀ ਸੀਟੀਪੀ ਚੱਲ ਰਿਹਾ। ਸੈਂਟਰ ਪੋਲੂਸ਼ਨ ਬੋਰਡ ਦੀਆਂ ਟੀਮਾਂ ਆਉਂਦੀਆਂ ਰਹਿੰਦੀਆਂ, ਸਰਪ੍ਰਾਈਜ਼ ਵਿਜ਼ਿਟ ਕਰਦੀਆਂ ਔਰ ਜੋ ਚੈੱਕ ਕਰਦੀਆਂ ਉਹ ਪਲਾਂਟ ਨੂੰ ਬਿਲਕੁਲ ਓਕੇ ਪਾਉਂਦੀਆਂ। ਜਿਹੜੇ ਸਾਡੇ ਰਿਪੋਰਟਾਂ ਬਿਲਕੁਲ According to parameter ਆਉਂਦੀਆਂ, ਇਸ ਕਰਕੇ ਸੀਟੀਪੀ ਚੱਲ ਰਿਹਾ।
Play check play.
ਰਾਜਸਥਾਨ ਤੱਕ ਦੀਆਂ ਟੀਮਾਂ ਸਾਡੇ ਕੋਲ ਆਉਂਦੀਆਂ, ਆ ਕੇ ਜਿਹੜੇ ਸਾਡੇ ਪਲਾਂਟ ਵਿਜ਼ਿਟ ਕਰਕੇ ਉਹ ਸਾਡੀਆਂ ਰਿਪੋਰਟਾਂ ਕਰਦੀਆਂ, ਰਿਪੋਰਟਾਂ ਪੋਜ਼ੀਟਿਵ ਹੁੰਦੀਆਂ ਤਾਂ ਚੱਲਦੀਆਂ।
Check one check.
ਇਹ ਲੋਕ ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਜਦੋਂ ਕਿ ਸਾਡੀ ਇੰਡਸਟਰੀ ਜਿਹੜੀ ਆ ਲੱਖਾਂ ਲੋਕਾਂ ਨੂੰ ਰੁਜ਼ਗਾਰ ਦੇ ਰਹੀ ਹੈ। ਮੈਂ ਪੁੱਛਣਾ ਚਾਹੁੰਦਾ ਇਹਨਾਂ ਜਿਹੜੇ ਬਣੇ ਫਿਰਦੇ ਕਾਲੇ ਪਾਣੀ ਵਾਲੇ, ਕੀ ਇਹਨਾਂ ਨੇ ਇੱਕ ਵੀ ਬੰਦੇ ਨੂੰ ਰੁਜ਼ਗਾਰ ਦਿੱਤਾ ਅੱਜ ਤੱਕ? ਕੀ ਇਹ ਇਹਨਾਂ ਨੇ ਅੱਜ ਤੱਕ? ਅਸੀਂ ਤਾਂ ਸਾਢੇ ਚਾਰ ਲੱਖ ਰੁਪਏ ਮੇਰਾ ਵਰਗਾ ਇੱਕ ਬੰਦਾ ਇਨਵੈਸਟ ਕਰ ਰਿਹਾ ਬੁੱਢੇ ਨਾਲੇ ਨੂੰ ਪਾਣੀ ਸਾਫ਼ ਕਰਨੇ ਹਰ ਮੰਥ ਇੱਕ ਮਹੀਨੇ ਦਾ, ਕੀ ਇਹਨਾਂ ਨੇ ਪੰਜ ਪੈਸੇ ਵੀ ਕਦੀ ਖਰਚ ਕੀਤੇ ਆ ਬੁੱਢੇ ਨਾਲੇ ਨੂੰ ਸਾਫ਼ ਕਰਨ ਵਾਸਤੇ?
ਨਹੀਂ, ਫਿਰ ਤੁਸੀਂ ਇਹਨਾਂ ਦੀ ਕਾਲ ਨੂੰ ਕਿੱਦਾਂ ਦੇਖਦੇ ਹੋ ਜੀ?
ਪਰ ਇਹਨਾਂ ਦੀ ਇਹਨਾਂ ਦੀ ਕਾਲ ਦੇਖੋ, ਇਹਨਾਂ ਦਾ ਨਾ ਇੱਕ ਮੰਤਵ ਆ, ਇਹਨਾਂ ਦਾ ਕੋਈ ਮਕਸਦ ਆ, ਜਾਂ ਤਾਂ ਬਲੈਕਮੇਲ ਕਰਕੇ ਇੰਡਸਟਰੀ ਤੋਂ ਪੈਸੇ ਇਕੱਠੇ ਕਰਨਾ, ਜਾਂ ਜਿਵੇਂ ਆਉਣ ਵਾਲੇ ਟਾਈਮ ਤੇ ਇਹਨਾਂ ਦੇ ਦਿਮਾਗ 'ਚ ਨਾ ਇੱਕੋ ਗੱਲ ਆ ਕਿ ਅਸੀਂ ਲੋਕਾਂ ਨੂੰ, ਜਿਵੇਂ ਪਿਛਲੇ ਟਾਈਮ 'ਚ ਪਤਾ ਹੀ ਆ, ਲੋਕ ਇੱਕ ਮੁੱਦਾ ਲੈ ਕੇ ਅਸੀਂ ਇਲੈਕਸ਼ਨਾਂ 'ਚ ਜਾਵਾਂਗੇ ਔਰ ਅਸੀਂ ਇਲੈਕਸ਼ਨਾਂ 'ਚ ਅਸੀਂ ਕੱਲ੍ਹ ਨੂੰ ਐਮਐਲਏ ਬਣ ਜਾਵਾਂਗੇ, ਵਿਧਾਨ ਸਭਾ 'ਚ ਇਲੈਕਸ਼ਨ ਲੜਾਂਗੇ। ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਹ ਜਿਹੜੇ ਬਿਲਕੁਲ ਝੂਠਾ ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ। ਅੱਜ ਇੰਡਸਟਰੀ ਸਾਰੀ ਖੜੀ ਹੋ ਗਈ ਆ, ਇਕੱਠੀ ਹੋ ਗਈ ਆ, ਔਰ ਅਸੀਂ ਲੋਕਾਂ ਨੂੰ ਵੀ ਅਵੇਅਰ ਕਰਾਂਗੇ, ਦੱਸਾਂਗੇ ਕਿ ਅਸੀਂ ਪਾਣੀ ਬਿਲਕੁਲ ਸਾਫ਼ ਕਰਕੇ ਪਾ ਰਹੇ ਹਾਂ, ਇਹ ਗੁੰਮਰਾਹ ਨਹੀਂ ਕਰ ਸਕਣਗੇ ਲੋਕਾਂ ਨੂੰ।
ਕਿਸਾਨ ਜਥੇਬੰਦੀਆਂ ਦਾ ਸਮਰਥਨ ਹੋਏ, ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਕਿਸਾਨ ਜਥੇਬੰਦੀਆਂ ਦੀ ਤਾਂ ਮੈਂ ਗੱਲ ਹੀ ਨਹੀਂ ਕਰਦਾ। ਕਿਸਾਨ ਜਥੇਬੰਦੀਆਂ ਨੇ ਵੇਖਿਆ ਹੀ ਆ ਪਿਛਲੇ ਟਾਈਮ ਤੇ ਕਿਸ ਤਰ੍ਹਾਂ ਮੋਰਚੇ ਲਾਈ ਰੱਖੇ, ਤਿੰਨ ਕਾਨੂੰਨ ਵਾਪਸ ਹੋ ਗਏ, ਉੱਥੇ ਕਿੰਨੀਆਂ ਏਜੰਸੀਆਂ ਬੈਠੀਆਂ ਰਹੀਆਂ, ਕਿੰਨੀਆਂ ਜਥੇਬੰਦੀਆਂ ਬੈਠੀਆਂ ਰਹੀਆਂ, ਔਰ ਇੱਥੇ ਆ ਕੇ ਸਾਰੀਆਂ ਲੜ ਪਈਆਂ ਆਪਸ ਵਿੱਚ। ਇਹ ਦੇਖੋ, ਕੁਛ ਜਿਹੜੀ ਇਹ ਕਿਸਾਨ ਜਥੇਬੰਦੀਆਂ ਕੁਛ ਸਹੀ ਹੋਣਗੀਆਂ। ਅੱਜ ਉਹ ਵੀ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਬਣੇ ਜਿਨ੍ਹਾਂ ਕੋਲ ਇੱਕ ਮਰਲਾ ਜ਼ਮੀਨ ਨਹੀਂ ਹੈਗੀ, ਉਹ ਵੀ ਆਪਣੇ ਆਪ ਨੂੰ ਅਖੌਤੀ ਪ੍ਰਧਾਨ ਕਹਾਉਂਦੇ ਆ, ਕਿਉਂਕਿ ਇਹਨਾਂ ਦਾ ਮਕਸਦ ਸਿਰਫ ਇੱਕ ਸੰਗਠਨ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਨਾ, ਲੋਕਾਂ ਨੂੰ ਬਲੈਕਮੇਲ ਕਰਨਾ, ਹੋਰ ਕੁਝ ਨਹੀਂ ਗਾ। ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਮਾੜੀਆਂ ਨਹੀਂ, ਕਿਸਾਨ ਜਥੇਬੰਦੀਆਂ ਬਹੁਤ ਵਧੀਆ ਵੀ ਕੰਮ ਕਰ ਰਹੀਆਂ, ਪਰ ਜਿਨ੍ਹਾਂ ਦਾ ਇੱਕ ਮਰਲਾ ਜ਼ਮੀਨ ਨਹੀਂ ਉਹ ਕਿਵੇਂ ਪ੍ਰਧਾਨ ਬਣ ਗਏ? ਇਹਨਾਂ ਦੀ ਇਨਵੈਸਟੀਗੇਸ਼ਨ ਕਰੋ, ਇਹਨਾਂ ਦਾ ਉਹਨਾਂ ਨੂੰ ਕਹੋ ਲੈ ਵੀ ਆਪਣੇ ਪ੍ਰਾਪਰਟੀ ਦਾ ਜਿਹੜਾ ਜ਼ਮੀਨ ਦਾ ਸਾਨੂੰ ਰਿਕਾਰਡ ਲਿਆ ਕੇ ਦਿਓ, ਉਹ ਕਿਵੇਂ ਪ੍ਰਧਾਨ ਬਣ ਗਏ, ਉਹ ਕਿਉਂ ਬਣੇ ਪ੍ਰਧਾਨ, ਤੁਹਾਨੂੰ ਪਤਾ ਹੀ ਹੈ।
ਠੀਕ ਹੈ। ਇਸੀ ਕਾਲੇ ਪਾਣੀ ਮੋਰਚੇ ਨੂੰ ਲੈ ਕੇ।
ਹਾਂਜੀ, ਦੇਖੋ, ਜਿਹੜੀ ਇਹ ਗੱਲ ਹੈ, ਇਸ ਗੱਲ ਦਾ ਜਾਂ ਤੇ ਉਹਨਾਂ ਨੂੰ ਨਹੀਂ ਪਤਾ ਜਾਂ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਉਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ। ਜਿਹੜਾ ਇਲਜ਼ਾਮ ਡਾਈਂਗ ਇੰਡਸਟਰੀ ਦੇ ਸੀਟੀਏਪੀਆਂ ਤੇ ਲਾਉਂਦੇ ਨੇ, ਮੈਂ ਚੈਲੰਜ ਨਾਲ ਇਹ ਗੱਲ ਕਹਿਣਾ, ਉਹ ਕਹਿੰਦੇ ਵੀ ਡਾਈਂਗ ਇੰਡਸਟਰੀ ਨੇ ਦਰਿਆ ਗੰਦਾ ਕੀਤਾ। ਮੈਂ ਦੋ ਦਿਨ ਡਾਈਂਗ ਇੰਡਸਟਰੀ ਬੰਦ ਅਸੀਂ ਸ਼ਹਿਰ ਦੀ ਕਰ ਦਿੰਦੇ ਹਾਂ ਪੂਰੀ, ਇੱਕ ਵੀ ਯੂਨਿਟ ਨਹੀਂ ਚੱਲੂਗਾ। ਜੇ ਫਿਰ ਦਰਿਆ ਸਾਫ਼ ਨਾ ਹੋਇਆ, ਕੌਣ ਜ਼ਿੰਮੇਵਾਰ ਹੈ ਉਹਦਾ, ਦੱਸੋ ਮੈਨੂੰ। ਅੱਗੇ ਵੀ ਕਰ ਚੁੱਕੇ ਆ ਦੋ ਤਿੰਨ ਵਾਰੀ, ਸੈਂਪਲਿੰਗ ਵੀ ਹੋਈ ਅੱਧੇ ਅੱਧੇ ਕਿਲੋਮੀਟਰ ਤੋਂ, ਔਰ ਜਿੱਥੇ ਆਊਟਲੈਟ ਦਾ ਪਾਣੀ ਜਾਂਦਾ ਉਹਨਾਂ ਨੂੰ ਰਿਪੋਰਟਾਂ ਦਿਖਾਉਂਦੇ ਆ, ਉੱਥੇ ਬੀਓਡੀ ਸੀਓਡੀ ਕਿੰਨਾ ਆਉਂਦਾ। ਆਪਾਂ ਯਾਰ ਪੜ੍ਹੇ ਲਿਖੇ ਬੰਦੇ ਆ ਜਿਹੜੇ ਲੱਗੇ ਆ ਇਸ ਕੰਮਾਂ ਦੇ ਵਿੱਚ, ਆਪਾਂ ਜੇ ਦਰਿਆ ਖਰਾਬ ਹੈ, ਦਰਿਆ ਦਾ ਪਾਣੀ ਦਾ ਸੈਂਪਲ ਲਈਏ, ਇਹ ਚੋਂ ਦੇਖੀਏ ਨਿਕਲਦਾ ਕੀ ਹੈ, ਕਿਉਂ ਦਰਿਆ ਗੰਦਾ ਹੋਇਆ, ਕਿੰਨੇ ਕੀਤਾ, ਕਿਹੜੀ ਇੰਡਸਟਰੀ ਯੂਜ਼ ਕਿਹੜਾ ਕੈਮੀਕਲ ਕਰਦੀ ਜਿਹਦਾ ਨੁਕਸਾਨ ਹੁੰਦਾ, ਉਸ ਇੰਡਸਟਰੀ ਨੂੰ ਆਪਾਂ ਫੜੀਏ, ਉਹਦੇ ਦੁਆਲੇ ਹੋਈਏ ਵੀ ਤੁਸੀਂ ਡਾਇਰੈਕਟ ਡਿਸਚਾਰਜ ਜਿਹੜੇ ਬੁੱਢਾ ਨਾਲਾ ਨੇ ਪੰਪਿੰਗ ਸਟੇਸ਼ਨ ਲੱਗੇ ਨੇ, ਕਿੰਨਾ ਕੁ ਪਾਣੀ ਡਾਇਰੈਕਟ ਆ ਰਿਹਾ ਔਰ ਪੰਜਾਹ ਸਾਲ ਦਾ ਗੰਦਾ ਹੋਇਆ, ਇਹ 'ਚ ਗਾ ਪੰਜ ਪੰਜ ਸੱਤ ਸੱਤ ਫੁੱਟ ਦਰਿਆ ਦੇ ਵਿੱਚ। ਇਹਨੂੰ ਪੱਕਾ ਕੀਤਾ ਜਾਵੇ, ਇਹਦੇ 'ਤੇ ਬਣਾ ਕੇ ਲਾਈਟਾਂ ਲਾਈਆਂ ਜਾਣ, ਇਹਦੇ ਸੜਕਾਂ ਬਣਾਈਆਂ ਜਾਣ, ਸੀਵਰ ਪਾ ਕੇ ਸੀਵਰ ਦੇ ਕਨੈਕਸ਼ਨ ਸ਼ਹਿਰ ਦੇ ਦੋਨੋਂ ਸਾਈਡਾਂ ਦੇ ਐਸਟੀਪੀਆਂ ਨਾਲ ਜੋੜੇ ਜਾਣ, ਟ੍ਰੈਫਿਕ ਦਾ ਅੱਧਾ ਮਸਲਾ ਹੱਲ ਹੋ ਜਾਂਦਾ, ਸੜਕਾਂ ਬਣ ਜਾਣ ਦਰਿਆ ਦੇ ਦੋਨੋਂ ਪਾਸੇ।
ਲਾਈਟਿੰਗ ਲੱਗ ਜੇ ਔਰ ਬੂਟੇ ਬ੍ਰਿਕਸ਼ ਲਾ ਦੇਣਾ, ਅਸੀਂ ਹੈਲਪ ਕਰਨ ਨੂੰ ਤਿਆਰ ਆ ਨਾਲ ਸਰਕਾਰ ਦੇ।
ਸਰ, ਕੁੱਲ ਮਿਲਾ ਕੇ ਇਹੋ ਜਿਹੀ ਕਾਲ ਦੇਣਾ ਸਸਤੀ ਰਾਜਨੀਤੀ ਹੈ?
ਹਾਂਜੀ,
ਇਹੋ ਜਿਹੀ ਕਾਲ ਦੇਣਾ ਸਸਤੀ ਰਾਜਨੀਤੀ ਹੈ?
ਨਹੀਂ ਨੁਕਸਾਨ ਹੁੰਦਾ, ਕਰੋੜਾਂ ਰੁਪਏ ਦਾ ਇੰਡਸਟਰੀ ਦਾ ਨੁਕਸਾਨ ਹੋਣਾ ਅੱਜ ਜਿਹੜਾ ਬੰਦ ਕਰਾਈ ਇਹਨਾਂ ਨੇ, ਕਰੋੜਾਂ ਰੁਪਇਆ ਟੈਕਸ ਦਿੰਦੀ ਸਰਕਾਰ।
ਮੱਕੜ ਸਾਹਿਬ, ਤੁਸੀਂ ਕਿਹਾ ਕਿ ਸੈਂਪਲ ਵੀ ਅਸੀਂ ਚੈੱਕ ਕਰਵਾਏ ਨੇ ਕਈ ਵਾਰ, ਔਰ ਜਿਹੜੀ ਅੱਜ ਤਿੰਨ ਤਰੀਕ ਨੂੰ ਕਾਲ ਦਿੱਤੀ ਗਈ ਸੀ, ਕਿਹਾ ਸੀ ਕਿ ਅਸੀਂ ਇੱਧਰ ਆ ਕੇ ਸੀਵਰੇਜ ਤੋੜਾਂਗੇ, ਇਹ ਕਾਲ ਨੂੰ ਕਿੱਦਾਂ ਦੇਖਦੇ ਹੋ?
ਹੂੰ ਦੇਖੋ, ਅਜੇ ਤੱਕ ਤੇ ਕੋਈ ਆਇਆ ਨਹੀਂ। ਅਸੀਂ ਕਹਿੰਦੇ ਨਾ ਹੀ ਆਣ, ਕੋਈ ਲੜਾਈ ਝਗੜਾ ਕਿਸੇ ਦਾ ਨਾ ਨਾ ਹੋਵੇ, ਬੈਠ ਕੇ ਅਪੀਲ ਹੀ ਕਰ ਸਕਦੇ ਹਾਂ ਅਸੀਂ ਤੇ।
ਤੇ ਹੁਣ ਧਰਨਾ ਕਿੰਨੀ ਦੇਰ ਤੱਕ ਜਾਰੀ ਹੈ?
ਧਰਨਾ ਤਾਂ ਦੋ ਘੰਟੇ ਧਰਨਾ ਨਹੀਂ ਹੈਗਾ ਸਾਡਾ, ਸਾਡੀ ਇਹ ਮੀਟਿੰਗ ਲੋਕਾਂ ਨੂੰ ਦੱਸਿਆ, ਧਰਨਾ ਨਹੀਂ ਕੋਈ ਅਸੀਂ ਉਹਨਾਂ ਦੇ ਮੁਕਾਬਲੇ ਚ ਲਾਇਆ। ਅਸੀਂ ਤੇ ਲੋਕਾਂ ਨੂੰ ਦੱਸਿਆ ਵੀ ਅਸੀਂ ਪਾਣੀ ਸਾਫ਼ ਕਰ ਰਹੇ ਹਾਂ, ਸਾਡਾ ਕਰੋੜਾਂ ਰੁਪਇਆ ਖਰਚ ਹੁੰਦਾ, ਲੋਕਾਂ ਨੂੰ ਜਾਣੂ ਕਰਾਇਆ ਸੀ ਇਸ ਗੱਲ ਤੇ।
ਸਰਕਾਰ ਨਾਲ ਤੁਸੀਂ ਇਦਾਂ ਦੀ ਮੀਟਿੰਗ ਕਰੋਗੇ?
ਸਰਕਾਰ ਦੇ ਖਿਲਾਫ ਅਸੀਂ ਕਿਉਂ ਧਰਨਾ ਦਿਆਂਗੇ?
ਨਹੀਂ ਨਹੀਂ, ਸਰਕਾਰ ਨਾਲ ਮੀਟਿੰਗ ਕਰੋ ਤੁਹਾਡੇ।
ਸਰਕਾਰ ਨਾਲ ਲੱਗੀ, ਸਾਡੀ ਹੈਲਪ ਕਰ ਰਹੀ ਹੈ, ਡੀਸੀ ਸਾਹਿਬ ਹੈਲਪ ਕਰ ਰਹੇ ਨੇ, ਸੀਪੀ ਸਾਹਿਬ ਹੈਲਪ ਕਰਦੇ, ਸਾਰੀਆਂ ਫੋਰਸਾਂ ਲਾਈਆਂ ਉਹਨਾਂ ਨੇ ਵੀ ਇੰਡਸਟਰੀ ਜਿਹੜੀ ਇੱਕ ਰੀੜ੍ਹ ਦੀ ਹੱਡੀ ਇਹ ਪੰਜਾਬ ਦੀ ਜਿਹੜੀ ਇੰਡਸਟਰੀ ਹੈ, ਇਹਨੂੰ ਪ੍ਰਸ਼ਾਸਨ ਸਾਥ ਦੇ ਰਿਹਾ ਵਿਚਾਰਾ, ਅਸੀਂ ਕਿਉਂ ਕਿਸੇ ਨੂੰ ਗਲਤ ਕਹੀਏ?
ਪ੍ਰਸ਼ਾਸਨ ਦਾ ਸਾਥ ਵਧੀਆ।
ਉਹ ਸਾਡੀ ਹੈਲਪ ਕਰ ਰਿਹਾ ਪ੍ਰਸ਼ਾਸਨ ਪੂਰੀ।
ਨਹੀਂ, ਫਿਰ ਕਾਲੇ ਪਾਣੀ ਦੇ ਮੋਰਚੇ ਦੀ ਕਾਲ ਨੂੰ ਕੀ ਕੀ ਦੇਖਦੇ ਕਿਸ ਤਰ੍ਹਾਂ, ਕਿਉਂ ਕਾਲ ਦਿੱਤੀ ਗਈ ਹੈ? ਕਿ ਕਿਸਾਨ ਜਥੇਬੰਦੀਆਂ ਨੇ ਕਿਉਂ ਸਮਰਥਨ ਦਿੱਤਾ?
ਨਹੀਂ, ਕਾਲ ਐਕਚੁਅਲ ਪਤਾ ਨਹੀਂ ਉਹਨਾਂ ਨੂੰ ਵੀ ਸੀਟੀਪੀਐਨ ਦਾ ਕਸੂਰ ਨਹੀਂ, ਇਹ ਦਰਿਆ ਜਿਹੜਾ ਸਾਰੇ ਸ਼ਹਿਰ ਦਾ ਪਾਣੀ ਇਹ 'ਚ ਜਾ ਰਿਹਾ ਯਾਰ। ਤੁਸੀਂ ਤੁਹਾਨੂੰ ਪਤਾ, ਤੁਸੀਂ ਦੇਖੇ ਨੇ ਕਿੱਦਾਂ ਪੰਪਿੰਗ ਸਟੇਸ਼ਨ ਲੱਗੇ ਨੇ, ਆਹ ਨਾਲਾ ਸਿੱਧਾ ਫੀਲਡ ਗੰਜ ਦੇ ਵਿੱਚੋਂ ਆ ਰਿਹਾ, ਕਿੰਨਾ ਪਾਣੀ ਜਾ ਰਿਹਾ ਉਹ 'ਚ, ਕਿੰਨੇ ਐਮਐਲਡੀ ਪਾਣੀ ਡਾਇਰੈਕਟ ਜਾ ਰਿਹਾ, ਡਾਇਰੈਕਟ ਚਾਰਜ ਪੰਪਿੰਗ ਸਟੇਸ਼ਨ ਲੱਗੇ, ਕਿੰਨਾ ਪਾਣੀ ਜਾ ਰਿਹਾ ਸ਼ਹਿਰ 'ਚ, ਘਰ ਘਰ ਤੇ ਯਾਰ ਇੰਡਸਟਰੀ ਲੱਗੀ ਇੱਥੇ।
ਲੱਖੇ ਸ
ਇਹ ਹੁਣ ਸਰਕਾਰਾਂ ਦਾ ਕੰਮ ਹੈ, ਸਾਡਾ ਤੇ ਹੈ ਨਹੀਂ।
ਲੱਖ ਲੱਖੇ ਸਿਧਾਣੇ ਦੇ ਨਾਲ ਨਾਲ ਕਿਸਾਨ ਜਥੇਬੰਦੀਆਂ ਨੇ ਵੀ ਸਮਰਥਨ ਦਿੱਤਾ ਹੈ।
ਉਹ ਯਾਰ ਉਹ ਐਦਾਂ ਐਦਾਂ ਨਾ ਅਸਲੀਅਤ ਨਹੀਂ ਪਤਾ ਕਿਸੇ ਨੂੰ।
ਤਕਰੀਬਨ ਤੇਈ ਜਥੇਬੰਦੀਆਂ ਜਿਹੜੀਆਂ ਪਹੁੰਚੀਆਂ।
ਜੇ ਉਹ ਚੋਂ ਐਮਐਲਡੀ ਆ ਨਿਕਲਦੀ ਸਲੱਜ, ਪਾਣੀ ਸਾਫ਼ ਕਰਦੇ ਆ ਤਾਂ ਹੀ ਲੱਖਾਂ ਰੁਪਇਆ ਸਲੱਜ ਦਾ ਦਿੰਦੇ ਆ। ਤੁਸੀਂ ਸਾਰੀ ਟੀਮ ਪ੍ਰੈਸ ਕਾਨਫਰੰਸ ਰੱਖ ਲਓ, ਅਸੀਂ ਰੱਖਦੇ ਹਾਂ, ਜਲਦੀ ਬਣਾਉਣਾ ਮੈਂ ਪ੍ਰਪੋਜ਼ਲ, ਤੁਹਾਨੂੰ ਦਿਖਾਉਂਦੇ ਹਾਂ ਪਾਣੀ ਕਿੱਦਾਂ ਟਰੀਟ ਹੁੰਦਾ ਔਰ ਕੀ ਹੁੰਦਾ, ਕਿਸੇ ਪੱਕਾ ਰੱਖਦੇ ਆ ਤੁਹਾਨੂੰ ਬਾਅਦ ਦੇ।